ਜ਼ਿੰਦਗੀ ਬਹੁਤ ਵਧੀਆ, ਪਰਮਾਤਮਾ ਦੀ ਕਿਰਪਾ ਵਾ। ਆਪਾਂ ਡਏ ਵੀਡੀਓਆਂ ਪਾਉਣ ਡਏ ਆ, ਬਹੁਤ ਵਧੀਆ ਡਏ ਆ।
ਜੀ।
ਹਾਂਜੀ।
ਬੜੀ ਫੇਮਸ ਜੋੜੀ ਹੈ ਤੁਹਾਡੀ ਦਾਦੇ ਪੋਤੇ ਦੀ।
ਵੇਖੋ ਜੀ, ਜੋ ਕੀਤਾ ਪਰਮਾਤਮਾ ਨੇ ਕੀਤਾ ਵਾ। ਅਸੀਂ ਕਾਹਦੇ ਜੋਗੇ ਹੀ, ਅਸੀਂ ਆਪਣਾ ਡਏ ਕੰਮ ਕਰਨ, ਬਾਕੀ ਉੱਪਰ ਕਰਦੇ ਆ ਤੇ ਕੁਝ ਕੁ ਨੋਕ ਡਏ ਜਿਹੜੇ ਨੂੰ ਪਿਆ ਦਿੰਦੇ।
ਜੀ। ਅੱਜ ਫਿਰ ਦਾਦੇ ਪੋਤੇ ਦਾ ਸ਼ੁਗਲ ਵੀ ਦੇਖ ਲਈਏ, ਫਿਰ ਜੁਗਲਬੰਦੀ ਵੀ ਅੱਜ ਦੇਖ ਲਈਏ ਦਾਦੇ ਪੋਤੇ ਦੀ।
ਵੇਖ ਲਓ।
ਜੀ।
ਹੋਰ ਵੀ ਬਾਬਾ ਵੀ ਆ ਚੈਨੀ ਤੂੰ ਕਿੱਥੋਂ ਲਿਆਂਦੀ? ਇਹ ਕਿ ਕਿਹਨੇ ਬਣਾ ਕੇ ਦਿੱਤੀ ਕਿ ਚੋਰੀ ਚੁੱਕੀ ਕਿਸੇ ਦੀ?
ਨਹੀਂ, ਇਹ ਤਿੰਨ ਘਰ ਨੁੱਟੇ ਆ, ਤਿੰਨ ਘਰ ਨੁੱਟੇ ਆ। ਇੱਕ ਚੋਂ ਚੈਨੀ ਨੱਬੀ ਆ ਤੇ ਦੋ ਚੋਂ ਛਾਪਾਂ ਨੱਬੀਆਂ ਸੀ, ਉਹ ਆਪਾਂ ਵੇਚਣੀਆਂ ਵਾ।
ਅੱਛਾ।
ਜੀ।
ਵੇ ਤੈਨੂੰ ਫੜਾਇਆ ਨਹੀਂ ਪੁਲਿਸ ਨੇ ਕਿਸੇ ਨੇ?
ਪੁਲਿਸ ਨੇ ਫੜਾਇਆ, ਪੁਲਿਸ ਨੇ ਫੜਾਤਾ ਸੀ ਮੈਨੂੰ, ਪਰ ਮੈਂ ਛੁੱਟ ਕੇ ਆ ਗਿਆ। ਵੇਖੋ ਜੀ, ਮੈਂ ਭੱਜ ਕੇ ਆ ਗਿਆ ਵਾਂ ਤੇ ਮੈਂ ਢੂੰਗਾ ਕਰਤਾ ਉਹਨਾਂ ਨਾਲ
ਭੱਜ ਕੇ ਆ ਗਿਆ।
ਜੀ।
ਕੁੱਟ ਕੁੱਟ ਕੇ।
ਅੱਛਾ, ਢੂਆ ਲਾਲ ਕਰਤਾ ਤੁਹਾਡਾ ਕੁੱਟ ਕੁੱਟ।
ਮੈਂ ਕੋਈ ਇੱਥੇ ਬੈਠਾ ਨਹੀਂ ਜਾਂਦਾ, ਕੰਬਲ ਵਿਛਾਇਆ ਥੱਲੇ। ਹਾਂਜੀ।
ਹਰਗੋਪਾਲ ਜੀ, ਤੁਰਨ ਫਿਰਨ ਦੇ ਵਿੱਚ ਤੁਸੀਂ ਅਸਮਰਥ ਹੋ, ਜ਼ਿੰਦਗੀ ਦੇ ਨਾਲ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੈ ਤੁਹਾਨੂੰ?
ਕੋਈ ਗਿਲਾ ਸ਼ਿਕਵਾ ਨਹੀਂ ਆ। ਆਪਾਂ ਆਪਣਾ ਪਰਮਾਤਮਾ ਦਿਆ ਵਾ ਕੰਨ, ਅਸੀਂ ਆਪਣਾ ਨੇਕੇ ਕੰਮ ਕਰਦੇ ਆ। ਜਿੰਨਾ ਪਰਮਾਤਮਾ ਨੇ ਦਿੱਤਾ ਬਹੁਤ ਵਾ। ਅਹ ਮੈਂ ਚਲੋ ਮੰਜੀ ਤੇ ਜ਼ਰੂਰ ਬੈਠਾ ਵਾਂ, ਪਰ ਮੈਂ ਆਪਣਾ ਵੀਡੀਓਆਂ ਪਾ ਕੇ ਕੰਮ ਤੋਰਿਆ।
ਜੀ। ਜਦੋਂ ਤੁਹਾਨੂੰ ਪਤਾ ਲੱਗਾ ਕਿ ਤੁਸੀਂ ਤੁਰਨ ਫਿਰਨ ਦੇ ਵਿੱਚ ਅਸਮਰਥ ਹੋ, ਕਦੋਂ ਪਤਾ ਲੱਗਾ ਸੀ ਤੁਹਾਨੂੰ?
ਵੀਰ ਜੀ, ਮ- ਮੈਨੂੰ ਉਦੋਂ ਪਤਾ ਲੱਗ ਗਿਆ ਸੀ ਜਦੋਂ ਮੈਂ ਉੱਠ ਸੰਭਾਲੀ ਆ, ਮੈਨੂੰ ਉਦੋਂ ਪਤਾ ਲੱਗ ਗਿਆ ਸੀ ਮੈਂ ਨਹੀਂ ਤੁਰ ਸਕਦਾ। ਤੇ ਵੇਖੋ, ਬਾਕੀ ਪਰਮਾਤਮਾ ਜੋ ਕਰਦਾ ਚੰਗਾ ਕਰਦਾ। ਮੈਨੂੰ ਇਦਾਂ ਦਾ ਬਣਾਇਆ, ਪਰ ਪਰਮਾਤਮਾ ਨੇ ਮੈਨੂੰ ਕਿਸੇ ਨਾ ਕਿਸੇ ਬੰਨੇ ਰਾਹ ਪਾਤਾ ਵਾ।
ਜੀ।
ਹਾਂਜੀ।
ਜਦੋਂ ਤੁਹਾਨੂੰ ਪਤਾ ਲੱਗਾ ਤੁਸੀਂ ਤੁਰ ਫਿਰ ਨਹੀਂ ਸਕਦੇ, ਫਿਰ ਧੱਕਾ ਤਾਂ ਲੱਗਾ ਹੀ ਹੋਊਗਾ ਤੁਹਾਨੂੰ?
ਧੱਕਾ ਲੱਗਦਾ ਵੀਰ ਜੀ, ਕਿਹਦਾ ਦਿਲ ਨਹੀਂ ਕਰਦਾ ਤੁਰਨ ਨੂੰ, ਦਿਲ ਕਹਿੰਦਾ ਨਹੀਂ ਕਰਦਾ, ਪਰ ਮੈਂ ਇਹੋ ਕਹਿਣਾ ਵਾ, ਪਰਮਾਤਮਾ ਜੋ ਕੀਤਾ ਤੂੰ ਚੰਗਾ ਕੀਤਾ।
ਜੀ।
ਹਾਂਜੀ।
ਸ਼ੌਂਕ ਕੀ ਕੀ ਨੇ ਤੁਹਾਡੇ?
ਸ਼ੌਂਕ ਮੈਨੂੰ ਸ਼ਾਇਰੀਆਂ ਬੁਣਨ ਦਾ ਵਾ ਤੇ ਫਿਲਮਾਂ 'ਚ ਕੰਮ ਕਰਨ ਦਾ ਵਾ।
ਜੀ।
ਹਾਂਜੀ।
ਸ਼ਾਇਰੀ ਸੁਣਾ ਦਿਓ ਫਿਰ, ਸ਼ਾਇਰੀ ਲਿਖਦੇ ਵੀ ਹੋ ਤੁਸੀਂ?
ਹਾਂਜੀ, ਮੈਂ ਲਿਖਦਾ ਵੀ ਆ।
ਜੀ।
ਉਹ ਮ- ਉਸਤਾਦ ਮੈਨੂੰ ਕੋਈ ਚੰਗਾ ਕੋਈ ਮੈਨੂੰ ਮਾੜਾ ਵੀ ਆਖੂ, ਪਰਵਾਹ ਨਹੀਂ ਕਰਦਾ ਮੈਂ ਕਿਸੇ ਨੰਡੂ ਬੰਦੇ ਦੀ। ਮੇਰੇ ਨਾਲ ਖੜਾ ਮੇਰਾ ਬਾਪੂ, ਮੇਰੇ ਨਾਲ ਖੜਾ ਵਾ ਮੇਰਾ ਬਾਪੂ।
ਜੀ।
ਹਾਂਜੀ।
ਕਿਆ ਬਾਤ ਹੈ ਹਰਗੋਪਾਲ ਜੀ। ਪੜ੍ਹਨ ਪੜ੍ਹਨ ਦਾ ਵੀ ਸ਼ੌਂਕ ਹੈ ਤੁਹਾਨੂੰ? ਸਟੱਡੀ ਵਗੈਰਾ, ਸਕੂਲ ਵਗੈਰਾ ਵੀ ਜਾਂਦੇ ਹੋ ਤੁਸੀਂ?
ਸਕੂਲ ਵੀ ਜੀ ਜ਼ਰੂਰ ਜਾਣਾ ਸੀ, ਪਰ ਉੱਥੇ ਨਿਆਣੇ ਕਰਦੇ ਸ਼ਰਾਰਤਾਂ ਤੇ ਮੈਂ ਇਹ ਬਾਂਹ ਜਿੱਦਾਂ ਤੁਹਾਨੂੰ ਪਤਾ ਦੁਖਦੀ ਆ, ਪਰ ਮੈਂ ਕਿਹਾ ਬਾਅਦ ਚ ਕੋਈ ਸੱਟ ਪੇਟ ਨਾ ਦੂ, ਮੈਂ ਇਸ ਕਰਕੇ ਸਕੂਲ ਨਹੀਂ ਗਿਆ।
ਜੀ।
ਹਾਂਜੀ।
ਕੀ ਮੈਡਮਾਂ ਨਾਲ ਗੱਲਬਾਤ ਹੋਈ ਸੀ ਜਦੋਂ?
ਹਾਂਜੀ, ਇੱਥੇ ਸਰਕਾਰੀ ਸਕੂਲ ਆ, ਉੱਥੇ ਸ- ਆਂਦੇ ਹੀ ਤੁਹਾਡੀ ਐਡਮਿਸ਼ਨ ਕਰਾ ਦਾਂਗੇ, ਤੁਹਾਡੀਆਂ ਘਰ 'ਚ ਕਲਾਸਾਂ ਵੀ ਲੱਗਣਗੀਆਂ, ਤੁਹਾਨੂੰ ਘੰਟਾ ਦੋ ਘੰਟੇ ਛੱਡ ਛੱਡਿਆ ਕਰਾਂਗੇ ਇੱਥੇ, ਤੇ ਬਾਪੂ ਜੀ ਤੁਸੀਂ ਲਾਗੇ ਬਹਿ ਜਾ ਕਰੋ, ਪ- ਬਾਅਦ ਚੋਂ ਕੋਈ ਆਇਆ ਵੀ ਨਹੀਂ ਘਰ।
ਜੀ।
ਹਾਂਜੀ।
ਜੀ, ਮੈਡਮ ਦੀ ਸੋਟੀਆਂ ਤੋਂ ਤਾਂ ਨਹੀਂ ਡਰ ਲੱਗਦਾ ਤੁਹਾਨੂੰ ਕਿ ਜਿਹੜਾ ਸਕੂਲ ਨਹੀਂ ਜਾ ਰਹੇ?
ਸੋਟੀਆਂ ਤੋਂ ਕਿਹਨੂੰ ਨਹੀਂ ਡਰ ਲੱਗਦਾ ਵੀਰ ਜੀ, ਸੋਟੀਆਂ ਤੋਂ ਬਹੁਤ ਡਰ ਲੱਗਦਾ ਜੀ।
ਜੀ।
ਨਾ ਅੱਜ ਤੱਕ ਖਾਧੀ ਆ, ਨਾ ਗਾਂਹ ਖਾਣੀ ਆ।
ਜੀ।
ਹਾਂਜੀ।
ਹਰਗੋਪਾਲ ਜੀ, ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਮੈਂ ਸਕੂਲ ਨਹੀਂ ਗਿਆ ਬਚਪਨ ਤੋਂ, ਫਿਰ ਸ਼ਾਇਰੀ ਕਿਵੇਂ ਲਿਖਦੇ ਹੋ ਤੁਸੀਂ?
ਨਖਾ ਮੈਂ ਬਾਪੂ ਕੋਲ ਲੈਣਾ ਜੇ ਤੇ ਜੋੜ ਮੈਂ ਆਪੇ ਲੈਣਾ, ਜਿੱਦਾਂ ਮੈਂ ਪਤਾ ਨਹੀਂ ਆ ਤੁਹਾਡੇ ਨਾਲ ਗੱਲ ਕਰਦਾ ਜੋੜਨਾ, ਪਤਾ ਨਹੀਂ ਮੈਂ ਪੱਟੀ ਕਾਉਂ ਜਾਣਾ ਬਾਣੂ ਉਦੋਂ ਜੋੜਨਾ, ਮੈਨੂੰ ਏਦਾਂ ਬਿੱਥਾ ਬਿੱਥਾ ਜੋੜਨਾ।
ਜੀ।
ਹਾਂਜੀ।
ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਮੈਂ ਵਾਂ ਇੱਕ ਤੇ ਇੱਕ ਮੈਥੋਂ ਛੋਟਾ ਵਾ।
ਜੀ।
ਹਾਂਜੀ, ਅਸੀਂ ਦੋ ਭਰਾ ਵਾਂ ਤੇ ਆ ਬਾਪੂ ਜੀ ਸਾਂਭਦੇ ਆ ਮੈਨੂੰ, ਬੇਬੇ ਜੀ ਸਾਂਭਦੇ, ਪਾਪਾ ਬੱਸ ਚਲਾਉਂਦੇ ਆ ਤੇ ਮੰਮੀ ਟੀਚਰ ਵਾ।
ਜੀ, ਮੰਮੀ ਤੁਹਾਡੇ ਟੀਚਰ ਆ, ਫਿਰ ਤੁਹਾਨੂੰ ਘਰ ਨਹੀਂ ਪੜ੍ਹਾ ਸਕਦੇ?
ਘਰ ਪੜ੍ਹਾਉਂਦੇ ਆ ਪਰ ਮੈਂ ਨਹੀਂ ਪੜ੍ਹਦਾ।
ਅੱਛਾ ਜੀ, ਕਿਉਂ ਪੜ੍ਹਦੇ ਕਿਉਂ ਨਹੀਂ ਤੁਸੀਂ?
ਹਾਂਜੀ, ਮਨ ਨਹੀਂ ਕਰਦਾ ਪੜ੍ਹਨ ਨੂੰ, ਜੀ ਨਹੀਂ ਕਰਦਾ।
ਜੀ ਨਹੀਂ ਕਰਦਾ ਪੜ੍ਹਨ ਨੂੰ।
ਹਾਂਜੀ ਹਾਂਜੀ।
ਜੀ, ਫਿਰ ਘਰ ਦੇ ਵਿੱਚ ਤੁਹਾਡੀ ਦੇਖਭਾਲ ਕੌਣ ਕਰਦਾ? ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਡੈਡੀ ਮੇਰੇ ਬੱਸ ਚਲਾਉਂਦੇ ਨੇ ਅਤੇ ਮੰਮੀ ਮੇਰੀ ਟੀਚਰ ਨੇ, ਉਹ ਤਾਂ ਫਿਰ ਕੰਮ 'ਤੇ ਚੱਲ ਜਾਂਦੇ ਹੋਊਗੇ, ਫਿਰ ਦੇਖਭਾਲ ਤੁਹਾਡੀ ਕੌਣ ਕਰਦਾ?
ਵੇਖੋ ਜੀ, ਗੱਲ ਇਹ ਆ, ਡੈਡੀ ਆਪਣੇ ਨੂੰ ਮੈਂ ਭਰਾ ਆਨਾ ਵਾਂ, ਮੰਮੀ ਆਪਣੀ ਨੂੰ ਭਾਬੀ ਆਨਾ ਵਾਂ, ਇਹਨਾਂ ਨੂੰ ਵੀ ਡੈਡੀ ਆਨਾ ਵਾਂ ਤੇ ਮਾਤਾ ਜੀ ਨੂੰ ਵੀ ਮੰਮੀ ਆਨਾ ਵਾਂ, ਤੇ ਇਹ ਮੇਰੀ ਦੇਖਭਾਲ ਕਰਦੇ ਆ। ਬਾਪੂ ਨੱਚਦਾ ਮੈਨੂੰ, ਜੇ ਕਿਤੇ ਪਿੰਡ ਨੂੰ ਜਾਣਾ ਹੋਵੇ, ਚੌਂਕ ਨੂੰ ਜਾਣਾ ਹੋਵੇ, ਮਹਿਤਾ ਚੌਂਕ ਸਾਡੇ ਉੱਥੇ ਨੱਚਦੇ ਆ, ਤੇ ਮਾਤਾ ਜੀ ਜੇ ਬਾਪੂ ਜੀ ਜਾਣਾ ਹੋਵੇ ਕੰਨਿਆਂ ਨੇ, ਫਿਰ ਮਾਤਾ ਜੀ ਮੇਰੇ ਨਾਲ ਰਹਿੰਦੇ ਆ।
ਜੀ।
ਹਾਂਜੀ
ਯਾਨੀ ਕਿ ਤੁਸੀਂ ਆਪਣੇ ਮਾਂ ਪਿਓ ਨੂੰ ਡੈਡੀ ਮੰਮੀ ਨਹੀਂ ਕਹਿੰਦੇ, ਦਾਦੀ ਦਾਦਾ ਡੈਡੀ ਮੰਮੀ ਕਹਿੰਦੇ।
ਹਾਂਜੀ ਹਾਂਜੀ ਦਾਦੀ ਦਾਦਾ ਨੂੰ ਮੰਮੀ ਡੈਡੀ ਆਨਾ ਵਾਂ ਤੇ ਪਾਪਾ ਨੂੰ ਭਰਾ ਕਹਿ ਦੇਣਾ।
ਅੱਛਾ ਜੀ, ਪਾਪਾ ਨੂੰ ਭਰਾ ਕਹਿ ਦਿੰਦੇ, ਫਿਰ ਪਾਪਾ ਗੁੱਸਾ ਤਾਂ ਨਹੀਂ ਮੰਨਦੇ ਤੁਹਾਡੇ ਜਾਂ ਮੰਮੀ ਤੁਹਾਡੀ ਗੁੱਸਾ ਤਾਂ ਨਹੀਂ ਮੰਨਦੀ?
ਨਹੀਂ, ਉਹ ਕਹਿੰਦੇ ਜਦੋਂ ਤੂੰ ਸਾਂਭਦੇ ਆ ਤੇ ਮੁੰਡਾ ਤਾਂ ਇਹਨਾਂ ਦਾ ਹੀ ਆ ਤੂੰ।
ਅੱਛਾ ਜੀ।
ਹਾਂਜੀ, ਮੈਂ ਮੰਮੀ ਨੂੰ ਭਾਬੀ ਕਹਿ ਦੇਣਾ, ਆ ਚਾਚੀ ਖਲੋਤੇ ਇਹਨਾਂ ਨੂੰ ਵੀ ਭਾਬੀ ਕਹਿ ਦੇਣਾ,
ਅੱਛਾ, ਚਾਚੀ ਨੂੰ ਵੀ ਭਾਬੀ ਕਹਿੰਦੇ ਹੋ ਫਿਰ।
ਚਾਚੇ ਨੂੰ ਭਰਾ ਕਹਿ ਦੀਦਾ ਤੇ ਜਿਹੜਾ ਭਰਾ ਵਾ ਮੇਰਾ ਉਹਨੂੰ ਮੈਂ ਭਤੀਆ ਕਹਿ ਦੇਣਾ।
ਜੀ। ਜੀ।
ਹਾਂਜੀ
ਹਰਗੋਪਾਲ ਜੀ, ਜਿਸ ਤਰ੍ਹਾਂ ਤੁਹਾਨੂੰ ਐਕਟਿੰਗ ਦਾ ਸ਼ੌਂਕ ਵੀ ਆ, ਫਿਰ ਐਕਟਿੰਗ ਵੀ ਕਰਕੇ ਦਿਖਾ ਦਿਓ ਥੋੜ੍ਹੀ ਜਿਹੀ ਦਰਸ਼ਕਾਂ ਨੂੰ ਤਾਂ ਕਿ ਪਤਾ ਲੱਗ ਸਕੇ।
ਹਾਂਜੀ, ਮੈਨੂੰ ਭੰਗੜੇ ਦਾ ਮਾੜਾ ਜਿਹਾ ਸ਼ੌਂਕ ਵਾ, ਭੰਗੜਾ ਮੈਂ ਪਾ ਕੇ ਵਿਖਾ ਦੇਣਾ।
ਜੀ, ਨਾਲ ਦੀ ਨਾਲ ਗਾਣਾ ਵੀ ਫਿਰ ਗਾਈਓ ਹਰਗੋਪਾਲ ਜੀ।
ਹਾਂਜੀ, ਗਾਣਾ ਗਾ ਦੇਣਾ। ਮੇਰਾ ਖੂਨ ਪੰਜਾਬ ਵਿੱਚ ਅੰਨੜੇ, ਮੇਰਾ ਖੂਨ ਪੰਜਾਬ ਵਿੱਚ ਅੰਨੜੇ, ਮੰਗ ਲੈ ਚੱਕੋ ਨੀ ਤੇ ਉਸਨ ਗੁਲਾਮੀ ਹੋਣੀ ਨਹੀਂ ਸਕਾਏ। ਮੇਰਾ ਖੂਨ ਪੰਜਾਬ ਵਿੱਚ ਅੰਨੜੇ, ਮੰਗ ਲੈ ਚੱਕੋ ਨੀ ਤੇ ਉਸਨ ਗੁਲਾਮੀ ਹੋਣੀ ਨਹੀਂ ਸਕਾਏ। ਮੈਂ ਸ਼ੇਰ ਬੁਣਿਆ ਈ ਇਹਦੇ ਨਾਲ, ਇਹਦੇ ਮਗਰ ਜਿਹੜਾ ਗਾਣਾ ਆਇਆ ਨਾ, ਉਹ ਵੈਨ ਬੜਾ ਹੋਇਆ।
ਜੀ।
ਹਾਂਜੀ, ਇਹ ਸ਼ਾਇਰੀ ਦੇ ਸ਼ਾਇਰੀ ਦੇ ਮਗਰ ਮੈਂ ਜਿਹਦਾ ਗੀਤ ਆਪ ਹੀ ਬੋਲਦਾ ਹੁੰਦਾ ਵਾ, ਉਹ ਨਾ ਆਇਆ ਤੇ ਵੈਨ ਬੜਾ ਹੋਇਆ। ਹਾਂਜੀ।
ਜੀ।